ਸਟਾਰਟਿੰਗ ਦੇ ਵਿੱਚ ਇੱਕ ਅਪੀਲ ਕੀਤੀ ਸੀ ਤੁਹਾਨੂੰ ਕਿ ਜੁੱਤੀਆਂ ਜ਼ਰੂਰ ਤਿਆਰ ਰੱਖਿਓ। ਪੁਤਲਾ ਅਸੀਂ ਬਣਾ ਲਿਆ ਆਪਣੇ ਵਾਅਦੇ ਦੇ ਮੁਤਾਬਕ, ਤੇ ਜਿਹੜਾ ਜਿਹੜਾ ਫੇਸਬੁੱਕ ਯੂਜ਼ ਕਰਦਾ ਹੈ ਉਹ ਲਾਈਵ ਜ਼ਰੂਰ ਹੋਇਓ, ਤਾਂ ਕਿ 26 ਦੇ ਵਿੱਚ ਜਦੋਂ ਅਸੀਂ ਪੰਜਾਬ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਤੇ ਜਾਣਾ ਹੈ, ਉਹਨਾਂ ਦੇ ਕੱਲੇ ਕੱਲੇ ਲੀਡਰ ਸਾਹਮਣੇ ਮਿਸਾਲ ਹੋਵੇ ਕਿ ਜੇਕਰ ਸਾਡੇ ਚੱਲਦੇ ਧਰਨੇ ਕਿਸੇ ਰੈਲੀ 'ਚ ਉਹਨਾਂ ਦਾ ਕੋਈ ਹੰਕਾਰੀ ਲੀਡਰ ਆਇਆ ਤੇ ਅਸੀਂ ਉਹਦਾ ਹਾਲ ਕੀ ਕਰਦੇ ਹਾਂ। ਦੂਸਰੀ ਗੱਲ, ਜਿਹੜੀ ਗੱਲ ਤਲਵਾੜਾ ਜੀ ਤੋਂ ਸ਼ਾਇਦ ਰਹਿ ਗਈ, ਇੱਕ ਵਿੱਤ ਮੰਤਰੀ ਵਾਲੀ। ਵਿੱਤ ਮੰਤਰੀ ਦਾ ਹਾਲਾਤ ਦੱਸਣਾ ਚਾਹਾਂਗਾ ਤੁਹਾਨੂੰ। ਮੀਟਿੰਗ ਚੱਲ ਰਹੀ ਹੈ ਤੇ ਵਿੱਤ ਮੰਤਰੀ ਦੀ ਵਰਡਿੰਗ ਕੀ ਸੀ? ਕਿਉਂਕਿ ਸਾਰੀਆਂ ਜਥੇਬੰਦੀਆਂ ਨੇ ਪੁਰਾਣੀ ਪੈਨਸ਼ਨ ਦੀ ਗੱਲ ਕੀਤੀ, 3 ਦਿਨ ਲਗਾਤਾਰ ਮੀਟਿੰਗਾਂ ਦਾ ਦੌਰ ਚੱਲਿਆ। ਮੈਂ ਕਿਸੇ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਪਤਾ ਨਹੀਂ ਸਾਡੇ ਸਾਹਮਣੇ ਵਿੱਤ ਮੰਤਰੀ ਨੇ ਡਰਾਮਾ ਕੀਤਾ। ਡਰਾਮਾ ਇਹ ਸੀਗਾ ਕਿ ਜਦੋਂ ਉਹਨੇ ਪੁਰਾਣੀ ਪੈਨਸ਼ਨ ਦਾ ਅਸੀਂ ਗੱਲ ਕੀਤੀ, ਕਹਿੰਦਾ ਯਾਰ ਤੁਸੀਂ ਕਰਾਉਣਾ ਕੀ ਚਾਹੁੰਦੇ ਹੋ? ਇਹ ਹਰਪਾਲ ਚੀਮੇ ਦੀ ਵਰਡਿੰਗ ਆ। ਆਹ ਸਾਰੀ ਲੀਡਰਸ਼ਿਪ ਖੜੀ ਜਿਹੜੀ ਮੀਟਿੰਗ 'ਚ ਸੀਗੀ। ਅਸੀਂ ਕਿਹਾ ਜੀ 18/11/22 ਨੂੰ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਕੈਬਨਿਟ ਦੀ ਮੀਟਿੰਗ ਹੋਈ ਸੀ। ਕਹਿੰਦਾ ਜੀ ਕੈਬਨਿਟ 'ਚ ਤਾਂ ਅਸੀਂ ਕੁਝ ਪਾਸ ਹੀ ਨਹੀਂ ਕੀਤਾ। ਇਹ ਵਿੱਤ ਮੰਤਰੀ ਦੀ ਵਰਡਿੰਗ। ਕਈ ਜਥੇਬੰਦੀਆਂ ਕਿਉਂ ਕਹਿ ਰਹੀਆਂ ਕਿ ਵੀ ਸਾਡੀ ਗੱਲਬਾਤ ਹੋ ਗਈ, ਜਾਰੀ ਹੋ ਗਿਆ, ਲਾਗੂ ਹੋ ਗਿਆ, ਸਾਨੂੰ ਨਹੀਂ ਉਸ ਚੀਜ਼ ਬਾਰੇ ਪਤਾ। ਪਰ ਇਹ ਉੱਥੇ ਗੱਲ ਸੀ, ਜਦੋਂ ਨੋਟੀਫਿਕੇਸ਼ਨ ਦੀ ਕਾਪੀ ਅਸੀਂ ਹਰਪਾਲ ਚੀਮਾ ਦੇ ਅੱਗੇ ਰੱਖੀ, ਉਹਦਾ ਅਗਲਾ ਸਵਾਲ ਪਤਾ ਕੀ ਸੀ? ਕਹਿੰਦਾ ਜੀ ਇਹਦੇ ਵਿੱਚ ਤਾਂ ਲਿਖਿਆ ਕਿ ਐਸਓਪੀ ਜਾਰੀ ਕਰਨੀ ਹੈ। ਸਾਡੇ ਵੱਲ ਮੂੰਹ ਕਰਕੇ ਕਹਿੰਦਾ ਜੀ ਫਿਰ ਕੀਤੀ ਕਿਉਂ ਨਹੀਂ? ਮੈਂ ਕਿਹਾ ਸਰ ਮੰਤਰੀ ਤੁਸੀਂ ਹੋ, ਜਾਰੀ ਤੁਸੀਂ ਕਰਨੀ ਕਿ ਅਸੀਂ ਕਰਨੀ ਹੈ? ਇਹ ਹਾਲਾਤ ਹੈ ਵਿੱਤ ਮੰਤਰੀ ਦੇ, ਜਿਹੜਾ ਪੰਜਾਬ ਦਾ ਵਿੱਤ ਨੂੰ ਸਾਂਭਦਾ ਪਿਆ, ਜਿਹੜਾ ਪੰਜਾਬ ਦੇ ਐਡੇ ਵੱਡੇ ਫਾਈਨਾਂਸ ਨੂੰ ਸਾਂਭਦਾ ਪਿਆ। ਤੇ ਜਦੋਂ ਉਹਨੇ ਗੱਲ ਯੂਪੀਐਸ ਦੀ ਕੀਤੀ, ਜਿਹੜੀ ਬੜੀ ਹੁਣ ਪ੍ਰਚਲਿਤ ਹੋ ਰਹੀ ਵੱਖ-ਵੱਖ ਸੂਬਿਆਂ 'ਚ ਤੇ ਆਪਣੇ ਵਿੱਚ ਵੀ ਹੈ। ਹੁਣ ਯੂਪੀਐਸ ਦਾ ਮੁੱਦਾ ਕੀ ਹੈ? ਕਹਿੰਦਾ ਜੀ ਤੁਹਾਡਾ ਯੂਪੀਐਸ ਬਾਰੇ ਕੀ ਵਿਚਾਰ ਹੈ? ਤੇ ਸਾਡਾ ਅੱਗੋਂ ਸਵਾਲ ਇਹ ਸੀਗਾ ਕਿ ਸਰ ਐਨਪੀਐਸ ਦੇ ਵਿੱਚ ਤੁਸੀਂ 14% ਸ਼ੇਅਰ ਪਾ ਰਹੇ ਹੋ ਤੇ ਤੁਹਾਡੀ ਸਰਕਾਰ ਦੇ ਭਾਂਡੇ ਖੜਕੇ ਹੋਏ ਆ ਤੇ ਯੂਪੀਐਸ 18.5 ਪਾਣਾ ਪਏਗਾ। ਹੈਗੀ ਹਿੰਮਤ ਤੁਹਾਡੇ ਕੋਲ? 96 ਕਰੋੜ ਰੁਪਇਆ ਸਰਕਾਰ ਪਾ ਰਹੀ ਹੈ ਐਨਪੀਐਸ ਦੇ ਸ਼ੇਅਰ ਵਜੋਂ, ਉਹ ਤੋਂ ਸਸਤੀ ਤਾਂ ਤੁਹਾਨੂੰ ਪੁਰਾਣੀ ਪੈਨਸ਼ਨ ਪੈ ਰਹੀ ਹੈ। ਤੁਸੀਂ ਤੱਥਾਂ ਦੇ ਆਧਾਰ ਦੇ ਉੱਤੇ ਸਾਡੇ ਨਾਲ ਆਪਣੀ ਬਿਊਰੋਕ੍ਰੇਸੀ ਬਿਠਾਓ। ਜੇਕਰ ਤੱਥਾਂ ਦੇ ਆਧਾਰ ਤੇ ਅਸੀਂ ਫੇਲ ਹੋ ਜਾਈਏ, ਅਸੀਂ ਮੰਗ ਛੱਡ ਦਿਆਂਗੇ, ਪਰ ਬੈਠ ਕੇ ਗੱਲ ਤਾਂ ਕਰੋ। ਦੌੜਦੇ ਕਿਸ ਗੱਲ ਤੋਂ? ਹਾਲਾਤ ਕੀ ਹੁੰਦੇ ਨੇ ਕਿ ਇੱਕ ਵਾਰ ਇੱਕ ਅਫਸਰ ਬੈਠ ਗਿਆ, ਦੂਜੇ ਦਿਨ ਫਾਈਨਾਂਸ ਦਾ ਸੈਕਟਰੀ ਬਦਲਿਆ ਹੁੰਦਾ। ਜੇ ਫਾਈਨਾਂਸ ਦਾ ਸੈਕਟਰੀ ਉਹ ਰਹਿ ਜਾ, ਤੀਜੀ ਮੀਟਿੰਗ ਐਕਸਪੈਂਡੀਚਰ ਸੈਕਟਰੀ ਬਦਲਿਆ ਹੁੰਦਾ, ਤੇ ਜੇ ਉਹ ਰਹਿ ਜਾਂਦਾ ਪਰਸੋਨਲ ਬਦਲਿਆ ਹੁੰਦਾ। ਸੋ ਇਹ ਹਾਲਾਤ ਨੇ ਪੰਜਾਬ ਦੇ। ਅਖੀਰ ਦੇ ਵਿੱਚ ਸੋ ਜਿਹੜਾ ਬਾਰ-ਬਾਰ ਪ੍ਰਸ਼ਾਸਨ ਵੱਲੋਂ ਵੀ ਮੈਸੇਜ ਆ ਰਿਹਾ ਸੀ ਕਿ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਜਾਂ ਏਡੀਸੀ ਸਾਹਿਬ ਤੁਹਾਡੇ ਲਈ ਲੈਟਰ ਲੈ ਕੇ ਆਉਂਦੇ ਆ ਜੀ, ਤੇ ਤੁਸੀਂ ਉਹ ਮੀਟਿੰਗ ਲਓ ਤੇ ਧਰਨਾ ਸਮਾਪਤ ਕਰੋ। ਪਰ ਅਸੀਂ ਇਹ ਫੈਸਲਾ ਲਿਆ, ਹੋ ਸਕਦਾ ਕਿਸੇ ਨੂੰ ਉਹ ਪਸੰਦ ਆਵੇ ਜਾਂ ਨਾ ਆਵੇ, ਕਿਉਂਕਿ ਜੇ ਹੁਣ ਪੈਨਸ਼ਨ ਬਹਾਲ ਹੋਣੀ ਹੈ ਤੇ ਉਹ ਸਰਕਾਰ ਦੀ ਹਿੱਕ ਤੇ ਚੜ੍ਹ ਕੇ ਹੋਣੀ। ਇੱਥੋਂ ਤਾਂ ਸਿਰਫ ਇੱਕ ਝੂਠਾ ਵਾਅਦਾ ਮਿਲਦਾ ਹੈ, ਇੱਕ ਪੇਪਰ ਮਿਲਦਾ ਤੇ ਜਿੱਦਣ ਹੋਣੀ ਮੀਟਿੰਗ, ਉਦੋਂ ਉਹ ਮੁਲਤਵੀ ਹੋਈ ਹੋਣੀ ਹੈ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪ੍ਰਸ਼ਾਸਨ ਤੋਂ ਮੀਟਿੰਗ ਦਾ ਪੱਤਰ ਨਹੀਂ ਲੈ ਕੇ।
ਮੁਲਾਜ਼ਮ ਏਕਤਾ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਿੱਧੀ ਚਪੇੜ ਹੈ ਮੁੱਖ ਮੰਤਰੀ ਪੰਜਾਬ ਦੇ ਮੂੰਹ ਦੇ ਉੱਤੇ, ਇਹ ਸਿੱਧੀ ਚਪੇੜ ਹੈ ਆਮ ਆਦਮੀ ਪਾਰਟੀ ਦੇ ਮੂੰਹ ਦੇ ਉੱਤੇ ਕਿ ਅਸੀਂ ਤੁਹਾਡੇ ਉਮੀਦਵਾਰ ਦੇ ਘਰ ਦੇ ਬਾਹਰ ਬੈਠੇ ਆ ਤੇ ਅੱਜ ਮੁਲਾਜ਼ਮਾਂ ਦਾ ਤੁਹਾਡੇ ਤੋਂ ਵਿਸ਼ਵਾਸ ਉੱਠ ਗਿਆ ਕਿ ਤੁਸੀਂ ਮੀਟਿੰਗ ਦਾ ਪੱਤਰ ਜਾਰੀ ਕਰਕੇ ਮੀਟਿੰਗ ਕਰੋਗੇ ਵੀ ਜਾਂ ਨਹੀਂ ਕਰੋਗੇ। ਸੋ ਹੁਣ ਅਖੀਰ ਦੇ ਵਿੱਚ ਪੁਤਲਾ ਰੱਖਣ ਲੱਗੇ ਆ ਸੈਂਟਰ ਦੇ ਵਿੱਚ। ਨਾਅਰੇ ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਮਾਰਨੇ ਆ, ਉੱਥੇ ਚੇਅਰਮੈਨ ਮਾਰਕੀਟ ਕਮੇਟੀ ਦੇ ਖਿਲਾਫ ਵੀ ਜ਼ਰੂਰ ਮਾਰਿਓ। ਜਿੰਨੇ ਲਾਈਵ ਕਰ ਸਕਦੇ ਹੋ ਕਰਿਓ, ਤਾਂ ਜੋ ਇਹ ਨਿਕੰਮੀ ਝੂਠੇ ਇਨਕਲਾਬੀਆਂ ਦੀ ਸਰਕਾਰ ਦਾ ਜਿਹੜਾ ਵਿਰੋਧ ਆ, ਉਹ ਅਸੀਂ ਡਟ ਕੇ ਕਰ ਸਕੀਏ।